ਤਾਂ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਧਿਰਾਂ ਦੇ ਵਿਚਕਾਰ ਲੜਾਈ ਹੁੰਦੀ ਹੈ। ਜੀ ਆਹ ਵੀਡੀਓ Punjab ਦੀ ਨਹੀਂ ਹੈ, ਸਗੋਂ ਯੂਪੀ ਦੇ ਕਾਨਪੁਰ ਸ਼ਹਿਰ ਦੀ ਵੀਡੀਓ ਹੈ ਜੋ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਦੋ ਧਿਰਾਂ ਦੇ ਵਿੱਚ ਲੜਾਈ ਹੋ ਰਹੀ ਹੈ ਤੇ ਲੜਾਈ ਵੀ ਇੱਟਾਂ ਰੋੜੇ ਤਾਂ ਛੱਡੋ, ਬੰਬਾਂ ਨਾਲ ਹਮਲੇ ਕੀਤੇ ਜਾਂਦੇ ਨੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਪੰਜਾਹ ਵਿਅਕਤੀਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ, ਪਰ ਉਹਨਾਂ ਦੀ ਹਜੇ ਤੱਕ ਪਹਿਚਾਣ ਨਹੀਂ ਹੋ ਸਕੀ। ਤਾਂ ਫਿਲਮੀ ਸੀਨ ਹੈ ਜਿਹੜਾ, ਪੂਰਾ ਮਾਹੌਲ ਬਣਿਆ ਹੋਇਆ ਹੈ। ਦੋ ਤਰ੍ਹਾਂ ਦੇ ਵਿਚਕਾਰ ਲੜਾਈ ਹੁੰਦੀ ਹੈ ਤੇ ਦੋਹਾਂ ਤਰ੍ਹਾਂ ਦੇ ਮੈਂਬਰਾਂ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਦਰਅਸਲ ਇਹ ਵੀਡੀਓ ਕੀ ਹੈ, ਜਿਸ ਦੇ ਪਿੱਛੇ ਪੂਰਾ ਮਾਮਲਾ ਕੀ ਹੈ। ਤਾਂ ਬਿਲਕੁਲ ਗੋਲ ਗੱਪਿਆਂ ਨੂੰ ਲੈ ਕੇ ਜਿਹੜੀ ਲੜਾਈ ਹੁੰਦੀ ਹੈ, ਚਾਟ ਪਾਪੜੀ ਦੀ ਸਟਾਲ ਲੱਗੀ ਹੁੰਦੀ ਹੈ, ਨੌਜਵਾਨ ਉੱਥੇ ਚਾਟ ਪਾਪੜੀ ਖਾਣ ਆਉਂਦੇ ਨੇ ਤੇ ਹਾਲਾਂਕਿ ਮੌਜੂਦ ਨੌਜਵਾਨ ਜੋ ਪਹਿਲਾਂ ਹੀ ਉੱਥੇ ਖੜੇ ਹੁੰਦੇ ਨੇ, ਉਹਨਾਂ ਨਾਲ ਕਹਾ ਸੁਣੀ ਹੁੰਦੀ ਹੈ, ਬਹਿਸ ਹੁੰਦੀ ਹੈ ਤੇ ਉਹ ਬਹਿਸ ਇੰਨਾ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ ਕਿ ਜਿਹੜੀ ਲੜਾਈ ਦੇ ਰੂਪ ਦੇ ਵਿੱਚ ਬਦਲ ਜਾਂਦੀ ਹੈ। ਤਾਂ ਦੋ ਤਰ੍ਹਾਂ ਦੇ ਵਿਚਕਾਰ ਲੜਾਈ ਹੁੰਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫਿਲਮੀ ਸੀਨ ਹੈ ਜਿਹੜਾ ਬਣਿਆ ਹੋਇਆ। ਹੋਮਮੇਡ ਬੰਬਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ ਹਮਲਾ ਕਰਨ ਦੇ ਲਈ, ਇਸ ਦੇ ਕਾਰਨ ਕਾਫੀ ਲੋਕਾਂ ਦਾ ਜਿਹੜਾ ਨੁਕਸਾਨ ਵੀ ਹੋ ਜਾਂਦਾ ਹੈ। ਤਾਂ ਵੀਡੀਓ Punjab ਦੀ ਨਹੀਂ ਹੈ, ਸਗੋਂ ਯੂਪੀ ਦੇ ਕਾਨਪੁਰ ਸ਼ਹਿਰ ਦੀ ਹੈ, ਜੋ ਕਿ ਅਸਲੇ ਨੂੰ ਲੈ ਕੇ ਕਾਫੀ ਮਸ਼ਹੂਰ ਹੈ। ਇਸ ਦੇ ਨਾਲ ਨਾਲ ਗੁੰਡਾਗਰਦੀ ਨੂੰ ਲੈ ਕੇ ਵੀ ਕਾਫੀ ਬਦਨਾਮ ਹੈ। ਤਾਂ ਜਿੱਥੇ ਗੋਲ ਗੱਪਿਆਂ ਨੂੰ ਲੈ ਕੇ ਜਿਹੜੀ ਲੜਾਈ ਹੁੰਦੀ ਹੈ, ਗੋਲ ਗੱਪਿਆਂ ਦੇ ਪਿੱਛੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਹੜੇ ਬੰਬਾਂ ਨਾਲ ਆ ਘਰਾਂ ਤੇ ਹਮਲਾ ਕੀਤਾ ਜਾਂਦਾ ਹੈ ਤੇ ਵੀਹ ਜਣਿਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੋਲ ਗੱਪਿਆਂ ਦੇ ਪਿੱਛੇ ਲੋਕ ਨੇ ਜਿਹੜੇ ਜਾਨਵਰਾਂ ਦੇ ਵਾਂਗ ਲੜ ਰਹੇ ਨੇ। ਤਾਂ ਦੋ ਤਰ੍ਹਾਂ ਦੇ ਵਿਚਕਾਰ ਲੜਾਈ ਹੁੰਦੀ ਹੈ ਤੇ ਪੰਜਾਹ ਜਣਿਆਂ ਦੇ ਖਿਲਾਫ ਮਾਮਲਾ ਹੈ ਜਿਹੜਾ ਦਰਜ ਕੀਤਾ ਜਾਂਦਾ ਹੈ।